ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਦੀ ਹੋਈ ਤਾਜਪੋਸ਼ੀ ਵੱਡੀ ਗੈੰਟੀ ਦੇ ਵਿੱਚ ਪਹੁੰਚੇ ਵਰਕਰ ਤੇ ਜੁੜੇ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਬਦਾ ਸਵਾਗਤ ਕਰਦਾ ਹੈ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨਾਂ ਦੀ ਲਿਸਟ ਜਾਰੀ ਕੀਤੀ ਗਈ ਸੀ ਜਿਸ ਵਿੱਚ ਗੁਰਤੇਜ ਸਿੰਘ ਖੋਸਾ ਜੋ ਆਮ ਆਦਮੀ ਪੜ੍ਹ ਜ਼ਿਲ੍ਹਾ ਪ੍ਰਧਾਨ ਉਹਨਾਂ ਨੂੰ ਚੇਅਰਮੈਨ ਐਲਾਨਿਆ ਗਿਆ ਸੀ ਅਤੇ ਅੱਜ ਉਹਨਾਂ ਦੀ ਰਸਮੀ ਤੌਰ ਤੇ ਤਾਜਪੋਸ਼ੀ ਕੀਤੀ ਗਈ ਹੈ ਜੋ ਕਿ ਅੱਜ ਉਹਨਾਂ ਦੇ ਦਫ਼ਤਰ ਦੇ ਵਿੱਚ ਵੱਡੀ ਗੈੰਟੀ ਦੇ ਵਿੱਚ ਵਰਕਰ ਪਹੁੰਚੇ ਅਤੇ ਪ੍ਰੋਫੈਸਰ ਸਾਉ ਸਿੰਘ ਅਤੇ ਫ੍ਰੀਕੋਰਡ ਦੇ ਵਿਧਾਇਕ ਗ੍ਰੇਸ ਸਿੰਘ ਸਿੱਖੋਂ ਵੱਲੋਂ ਚੇਅਰਮੈਨ ਗਤੇਜ ਸਿੰਘ ਖੋਸਾ ਨੂੰ ਕੁਰਸੀ ਤੇ ਬਿਠਾਇਆ ਗਿਆ। ਅਤੇ ਅਹੁਦਾ ਸੰਭਾਲਦੇ ਅਸੀਂ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਫ੍ਰੀਕੋਰਡ ਦੇ ਵਿਕਾਸ ਲਈ ਕੰਮ ਕੀਤਾ ਜਾਵੇਗਾ। ਅਤੇ ਇਸ ਸੰਬੰਧ ਵਿੱਚ ਫ੍ਰੀਕੋਰਡ ਦੇ ਵਿਧਾਇਕ ਗ੍ਰੇਸ ਸਿੰਘ ਸਿੱਖੋਂ ਨੇ ਕਿਹਾ ਕਿ ਫ੍ਰੀਕੋਰਡ ਦੇ ਵਿੱਚ ਉਹਨਾਂ ਵੱਲੋਂ ਜੋ ਪਿਛਲੇ ਸਮੇਂ ਦੇ ਵਿੱਚ ਕਾਰਜਕਾਰ ਰੁਕੇ ਹੋਏ ਸਨ ਸਾਰਿਆਂ ਨੂੰ ਨਿਪਰੇ ਚਾੜਾ ਜਾਵੇਗਾ ਅਤੇ ਨਵੀਆਂ ਯੋਜਨਾ ਤਿਆਰ ਕਰਕੇ ਫ੍ਰੀਕੋਰਡ ਨੂੰ ਤਰੱਕੀ ਦੇ ਰਾਹ ਤੇ ਲਿਜਾਇਆ ਜਾਵੇਗਾ। ਹਾਂ ਜੀ ਪ੍ਰੋਫੈਸਰ ਸਾウスਵੰਗ ਨੇ ਕਿਹਾ ਕਿ ਗੁਰਤੇਜ ਸਿੰਘ ਖੋਸਾ ਇੱਕ ਚੰਗੇ ਵਰਕਰ ਹਨ ਜਿਨ੍ਹਾਂ ਨੂੰ ਪਾਰਟੀ ਵੱਲੋਂ ਅੱਜ ਮਾਨਤਾ ਮਿਲਿਆ ਗਿਆ ਹੈ ਅਤੇ ਉਹਨਾਂ ਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੁਰਤੇਜ ਸਿੰਘ ਖੋਸਾ ਵਧੀਆ ਕਾਰਜਕਾਰੀ ਨਾਲ ਕੰਮ ਕਰਨਗੇ ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਹੋਰ ਕੀ ਕਹਿੰਦੇ ਨੇ ਸਾਰੇ ਆਗੂ ਸਹਿਬਾਨ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨੈਸ਼ਨਲ ਕਮਿਊਨਰ ਵਿੰਦ ਕੇਜਰੀਵਾਲ ਜੀ ਸਾਡੇ ਸਤਿਕਾਰਯੋਗ ਅ ਸੀਐਮ ਸਾਡੇ ਭਗਵੰਤ ਮਾਨ ਜੀ ਸਾਡੇ ਪਾਰਟੀ ਦੇ ਆਪਣੇ ਅਬਜ਼ਰਵਰ ਸਾਡੇ ਦਿਨੀਸ਼ ਚੋਦੀਆ ਜੀ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਫੈਸਲ ਸਾਹਿਬ ਸਿੰਘ ਜੀ ਬਾਈ ਸੇਖੋਂ ਜੀ ਐਮਐਲਏ ਸਾਹਿਬ ਫਰੀਦਕੋਟ ਬਾਈ ਜਰਗਤੀ ਆਏ ਆ ਤੇ ਸਾਰੀ ਹੀ ਸਮੁੱਚੀ ਹਾਈ ਕਮਾਂਡ ਨੂੰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਇੱਕ ਕਾਬਲ ਸਮਝਿਆ ਤੇ ਇਹ ਕੁਰਸੀ ਦਾ ਮਾਣ ਬਖਸ਼ਿਆ ਬਾਕੀ ਜੋ ਪਾਰਟੀ ਡਿਊਟੀ ਲਾਉਂਦੀ ਹੈ ਉਹ ਤੇ ਅਸੀਂ ਖਰੇ ਉੱਤੋਂ ਦੀ ਕੋਸ਼ਿਸ਼ ਕਰੀਦੀ ਆ ਕਿ ਲੋਕਾਂ ਦੀ ਸੇਵਾ ਇਮਾਨਦਾਰੀ ਨਾਲ ਤੇ ਬੇਨਿਸ਼ਟਾ ਨਾ ਕੀਤੀ ਜਾਵੇ ਅਗਲਾ ਕੋਈ ਪਲਾਨ ਬਣਾਇਆ ਸ਼ਹਿਰ ਵਾਸਤੇ ਡਿਵੈਲਪਮੈਂਟ ਆਸਕੇ ਦੇਖੋ ਜੀ ਅ ਅਬੀ ਤੋਂ ਬੈਠੇ ਹੀ ਆ ਕੋਈ ਗੱਲ ਨਹੀਂ ਤੁਸੀਂ ਕੰਮ ਮੇਰਾ ਪਹਿਲਾਂ ਵੀ ਦੇਖਿਆ ਜਦੋਂ ਵੀ ਕੋਈ ਜ਼ਿੰਮੇਵਾਰੀ ਪੈਂਦੀ ਆ ਤਾਂ ਫਿਰ ਉਹਦੇ ਤੇ ਕੰਮ ਵੀ ਕਰੀਦਾ ਸਾਰਾ ਟੀਮ ਵਰਕ ਕਰਨਾ ਪੈਂਦਾ ਐ ਐਮਐਲਏ ਸਾਹਿਬ ਖੜੇ ਆ ਸਾਡੇ ਗੱਡੀ ਦੇ ਇੰਜਨ ਖੜੇ ਆ ਹੈ ਜਦੋਂ ਸਾਹਿਬ ਖੜੇ ਆ ਸਾਰਿਆਂ ਦੀ ਰਾਏ ਨਾਲ ਜੋ ਵੀ ਸ਼ਹਿਰ ਲਈ ਕਰਨੀ ਆ ਲੋੜੀਂਦੀਆਂ ਚੀਜ਼ਾਂ ਨੇ ਜਾਂ ਕੁਝ ਵੀ ਡਿਵੈਲਪਮੈਂਟ ਦੇ ਕੰਮ ਆ ਜਾਂ ਨਵੀਆਂ ਪਲੈਨਿੰਗਸ ਨੇ ਉਹ ਅਸੀਂ ਸਾਰਿਆਂ ਤੇ ਇਕੱਠੇ ਹੋ ਕੇ ਸਾਰੇ ਡਵੈਲਪਮੈਂਟ ਦੇ ਕੰਮ ਕਰਾਂਗੇ ਪੰਜਾਬ ਨੂੰ ਵਧੀਆ ਰੰਗਲਾ ਪੰਜਾਬ ਬਣਾਉਣਾ ਸਾਡੀ ਡਿਊਟੀ ਲੱਗੀ ਹੈ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸੁਭਾਗਾ ਦਿਨ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਗੁਰਤੇਜ ਸਿੰਘ ਖੋਸਾ ਜੀ ਨੂੰ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾਇਆ ਗਿਆ ਸੁਭਾਗਾ ਦਿਨ ਔਰ ਕੋਕੇ ਸਰਕਾਰ ਦਾ ਇੱਕ ਸਾਲ ਬਚਿਆ ਬਹੁਤ ਸਾਰੇ ਕੰਮ ਆ ਜਿਹੜੇ ਹਲੇ ਕਰਨ ਵਾਲੇ ਪਏ ਆ ਸੋ ਅਸੀਂ ਕੋਸ਼ਿਸ਼ ਕਰਾਂਗੇ ਤੇਜ਼ੀ ਦੇ ਨਾਲ ਕਿਉਂਕਿ ਪਲੈਨਿੰਗ ਹੈ ਜਿਹੜੀ ਉਹ ਪਲੈਨਿੰਗ ਬਹੁਤ ਜ਼ਰੂਰੀ ਹੈ ਤੇ ਸਾਰੇ ਰਲ ਮਿਲ ਕੇ ਜਿੰਨੇ ਵੀ ਹੈਗੇ ਆ ਚੇਅਰਮੈਨ ਸਾਹਿਬ ਜਿਹੜੀ ਹੈਗੀ ਹੈ ਇਹ ਜ਼ਿੰਮੇਵਾਰੀ ਚੱਕਣਗੇ ਉਹਨਾਂ ਨੂੰ ਦੱਸਾਂਗੇ ਪੂਰੇ ਜ਼ਿਲ੍ਹੇ ਦੇ ਅੰਦਰ ਜੋ-ਜੋ ਪਲਾਨ ਕਰਨ ਵਾਲਾ ਉਹ ਪਲਾਨ ਕਰਕੇ ਉਹਨਾਂ ਨੂੰ ਆਪਣੇ ਚਾੜਾਂਗੇ ਕੁਝ ਵਿਕਾਸ ਕਾਰਜ ਵੀ ਪੈਂਡਿੰਗ ਪਏ ਆਗੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋ ਦੇਖੋ ਪਬਲਿਕ ਨੂੰ ਤਾਂ ਇਹ ਮੈਸੇਜ ਆ ਵੀ ਸਰਕਾਰ ਤੋਂ ਡੀ ਆਉਦੀ ਹੈ ਸਾਰੇ ਕੰਮ ਕਰਾਂਗੇ ਕਿਉਂਕਿ ਜਦੋਂ ਜੇ ਸ਼ਹਿਰ ਦੀ ਗੱਲ ਕਰੀਏ ਤਾਂ 3 ਸਾਲ ਪਹਿਲਾਂ ਜੋ ਸਾਡੀ ਸਰਕਾਰ ਸੀ ਸਾਰਾ ਸ਼ਹਿਰ ਪੱਟਿਆ ਮਿਲਿਆ ਸੀ ਕਿਸੇ ਹੱਦ ਤੱਕ ਅਸੀਂ ਸ਼ਹਿਰ ਨੂੰ ਦੇ ਉਹ ਟੋਏ ਪਰਨ ਚ ਕਾਮਯਾਬ ਹੋਏ ਆ ਜਿਹੜਾ ਸਰਕਾਰ ਇਹਨਾਂ ਨੇ ਸਾਨੂੰ ਪੱਟ ਕੇ ਦਿੱਤੇ ਸੀ ਸੋ ਅਗਲੀ ਜਿਹੜੀ ਪਲੈਨਿੰਗ ਹੈ ਸ਼ਹਿਰ ਨੂੰ ਨਵਾਂ ਬਣਾਉਣਾ ਇੱਕ ਵੱਡਾ ਬਾਈਪਾਸ ਹੈ ਜਿਹੜਾ ਵਿਚਾਰधीन ਹੈ ਸਰਕਾਰ ਦੇ ਉਹ तकरीबन ਉਹ ਵੀ ਸਿਰੇ ਲੱਗਿਆ ਹੋਇਆ ਵੱਡਾ ਬਾਈਪਾਸਾ ਸ਼ੌਣੀ ਦੇ ਉੱਤੋਂ ਦੀ ਕੰਮੇਣਾ ਨਵਾਂ ਕਿਲਾ ਪਿੰਡਾਂ ਦੇ ਉੱਤੋਂ ਦੀ ਹੋ ਕੇ ਜਿਹੜਾ ਕੋਈ ਸ਼ਹਿਰ ਦੇ ਵਿੱਚ ਦੀ ਆਰਮੀ ਨੂੰ ਲੰਘਣ ਦੀ ਵੀ ਪ੍ਰੋਬਲਮ ਆਉਂਦੀ ਹੈ ਸੋ ਅਸੀਂ ਸਾਰੇ ਉਸ ਤੇ ਲੱਗੇ ਹੋਏ ਨੈਸ਼ਨਲ ਹਾਈਵੇ ਦੇ ਨਾਲ ਵੀ ਗੱਲ ਕਰ ਰਹੇ ਹਾਂ ਸੋ ਜਿਹੜੀਆਂ ਜਿਹੜੀਆਂ ਹੁਣ ਕੋਈ ਜ਼ਿੰਮੇਵਾਰੀਆਂ ਚੇਅਰਮੈਨ ਸਾਹਿਬ ਦੇ ਕਲਮ ਨਾਲ ਚੱਲ ਰਹੀਆਂ ਇਹਨਾਂ ਨੂੰ ਵੀ ਜ਼ਿੰਮੇਵਾਰ ਲਾਵਾਂਗੇ ਵੀ ਜਿਆਦਾ ਜਿੱਥੇ ਜਿੱਥੇ ਕੋਈ ਪਲਾਨਿੰਗ ਦੇ ਲੋਕ ਦੱਸਣਗੇ ਵੀ ਐਸ ਪਾਸੇ ਆ ਚੀਜ਼ ਦੀ ਲੋੜ ਹੈ ਤੋਂ ਪਲਾਨ ਕਰਾਂਗੇ ਸਰਕਾਰ ਦੀ ਜ਼ਿੰਮੇਵਾਰੀ ਹੈ ਪਹਿਲਾਂ ਕਿਸੇ ਨੇ ਨਹੀਂ ਜ਼ਿੰਮੇਵਾਰੀ ਨਿਭਾਈ ਨਹੀਂ ਤਾਂ ਹੀ ਤਾਂ 75 ਸਾਲਾਂ ਤੋਂ ਆਪਾਂ ਇਹਨਾਂ ਹਾਲਾਤਾਂ 'ਚ ਜੂਝ ਰਹੇ ਹਾਂ ਸਾਡੀ ਆਪਣਾ ਏਰੀਆ ਜਿਹੜਾ ਜ਼ਿਲ੍ਹਾ ਫੀਲਡਕੋਟ ਦੇ ਬਾਅਦ ਇੰਡਸਟਰੀ ਤੋਂ ਸਖਣਾ ਚੱਗੀ ਸਰ ਆ ਰਹੀ ਹੈ ਜੀ ਇੰਡਸਟਰੀ ਆ ਰਹੀ ਆ ਬਹੁਤ ਜਲਦ ਤੁਹਾਨੂੰ ਅਸੀਂ ਉਹਦੀ ਖੁਸ਼ਖਬਰੀ ਦੇਵਾਂਗੇ ਕਿਉਂਕਿ ਸਾਡੀ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਸੀਂ ਅੱਜ ਤੱਕ ਕਿਤੇ ਵੀ ਨੀ ਪੱਥਰ ਇਹੋ ਜਿਹਾ ਨਹੀਂ ਲਾਇਆ ਜਿਹੜਾ ਸਿਰਫ ਪਲੈਨਿੰਗ ਹੋ ਗਈ ਜਦੋਂ ਅਸੀਂ ਕੰਮ ਕਰਦੇ ਆ ਜਿੰਨੇ ਨੀ ਪੱਥਰ ਲਾਏ ਜਿਨ੍ਹਾਂ ਦੇ ਟੈਂਡਰ ਲੱਗੇ ਅਸੀਂ ਉਹਨਾਂ ਦੇ ਲਾਏ ਆ ਸੋ ਸਾਰੇ ਦੇ ਸਾਰੇ ਜਿਹੜੇ ਕੰਮ ਆ ਜਿੱਦੇ ਇੰਡਸਟਰੀ ਆਉਗੀ ਉਹਦੇ ਮੁੱਖ ਮੰਤਰੀ ਸਾਹਿਬ ਵੀ ਆਉਣਗੇ ਸਾਰੇ ਆ ਕੇ ਉੱਥੇ ਨੀ ਪੱਥਰ ਰੱਖਣਗੇ ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ ਤੁਹਾਡਾ ਮੂੰਹ ਮਿੱਠਾ ਵੀ ਕਰਾਵਾਂਗੇ ਸਿਕੰਦਰ ਸਾਡੇ ਦੇਸ਼ ਦੇ ਵੋਕਲ ਲੀਡਰ ਨੇ ਜਦੋਂ ਉਹ ਬੋਲ ਕੇ ਉਹ ਦੱਸ ਗਏ ਕਿ ਇੱਥੇ ਹੁਣ ਅਸੀਂ ਉਹ ਕੰਮ ਕਰਨੇ ਆ ਜਿਹੜੇ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤੇ ਨਹੀਂ ਕਰ ਸਕਦੇ ਹੁਣ ਅਸੀਂ ਜੋ ਪੰਸਾ ਸਾਹਿਬ ਨੇ ਮੈਨੂੰ ਤਾਂ ਇਹਨਾਂ ਤੇ ਬਹੁਤ ਮਾਣ ਹੈ ਕਿਉਂਕਿ ਖੋਸਾ ਸਾਹਿਬ ਜਿੱਥੇ ਵੀ ਜਾਂਦੇ ਰਹੇ ਆ ਜਿਹੜਾ ਕੰਮ ਵੀ ਉਹਨਾਂ ਨੂੰ ਮਿਲਦਾ ਰਿਹਾ ਇਹ ਪੂਰੀ ਤਨਦੇਹੀ ਨਾਲ ਉਹ ਕਰਦੇ ਰਹੇ ਨੇ ਤੇ ਅਸੀਂ ਹੁਣ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਕੰਮ ਨਹੀਂ ਕੀਤੇ ਉਹ ਅਸੀਂ ਕਰਕੇ ਦਿਖਾਵਾਂਗੇ ਔਰ ਖੋਸਾ ਸਾਹਿਬ ਦੇ ਰਾਹੀਂ ਕਰਕੇ ਦਿਖਾਵਾਂਗੇ ਤੇ ਖੋਸਾ ਸਾਹਿਬ ਨੂੰ ਅਸੀਂ ਇਸ ਗੱਲ ਦੀ ਬਖਾਈ ਦੇਣੀ ਹੈ ਕਿ ਇਦੇ ਵਰਗਾ ਬਹੁਤ ਹੀ ਵਧੀਆ ਬੰਦਾ ਮੇਰੇ ਖਿਆਲ ਪੰਜਾਬ ਦੇ ਵਿੱਚ ਮੇ ਆਦੀ ਤੇ ਹੁਣੇ ਮਿਲ ਗਏ ਅਸੀਂ ਸਾਰੇ ਇਹਨਾਂ ਦੇ ਨਾਲ ਬਿਲਕੁਲ ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਪੇਸ਼ ਹੋਣ ਦਿੱਤੀ ਜਾਏਗੀ ਤੇ ਸਾਰੇ ਜਿਹਨੇ ਸਾਡੇ ਸੱਚੇ ਮਿੱਤਰ ਨੇ ਸਾਡੇ ਦੋਸਤ ਮਿੱਤਰ ਨੇ ਇਹ ਸਾਡੇ ਕੰਮਕਾਰ ਕਰਨ ਵਾਸਤੇ ਇੱਕ ਪੂਰੀ ਟੀਮ ਹੈ ਤੇ ਇਹ ਟੀਮ ਜਿੱਥੇ ਖੋਸਾ ਸਾਹਿਬ ਦੇ ਨਾਲ ਲੱਗੀ ਤਾਂ ਉੱਥੇ ਤਬ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਨੈਸ਼ਨਲ ਕਮਿਸ਼ਨਰ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਅਮਨ ਅਰੋੜਾ ਜੀ ਜਿਨ੍ਹਾਂ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਭਾਈ ਗੁਰਤੇਜ ਖੋਸਾ ਜੀ ਹੋਰਾਂ ਨੂੰ ਵੱਡੀ ਜ਼ਿੰਮੇਵਾਰੀ ਆ ਜਿਹੜੀ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਵਜੋਂ ਨਵਾਜਿਆ ਹਰੇ ਆਮ ਆਦਮੀ ਪਾਰਟੀ ਦੇ ਹਿੱਸੇ ਆ ਕਿ ਆਮ ਘਰਾਂ ਦੇ ਜਿਹੜੇ ਬੱਚੇ ਨੇ ਆਮ ਪਰਿਵਾਰਾਂ ਜੋ ਉੱਠ ਕੇ ਨੇ ਉਹਨਾਂ ਨੂੰ ਇਹੋ ਜੀਆਂ ਜ਼ਿੰਮੇਵਾਰੀਆਂ ਦਿੰਦੀਆਂ ਨਹੀਂ ਤਾਂ ਵੱਡੇ ਪਰਿਵਾਰਾਂ ਦੇ ਰਾਜਨੀਤਿਕ ਪਛੋਕਰ ਵਾਲੇ ਲੋਕ ਨੇ ਜਿਹੜੇ ਨਾ ਅਹੁਦਿਆਂ ਦੇ ਕਾਬਜ ਰਹੇ ਨੇ ਇਹ ਗੱਲ ਇੱਕ ਸਚਾਈ ਆ ਵੀ ਜਿਹੜੇ ਲੋਕ ਸੋਨੇ ਦਾ ਚਮਚਾ ਮੂੰਹ ਚ ਲੈ ਕੇ ਜੰਦੇ ਨੇ ਉਹਨਾਂ ਨੂੰ ਆਮ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਪਤਾ ਹੁੰਦਾ ਜਿਹੜੇ ਆਮ ਘਰਾਂ ਦੇ ਵਿੱਚ ਬਲਕੇ ਬਲਕੇ ਵੱਡੇ ਹੋਏ ਆ ਆਮ ਲੋਕਾਂ ਦੇ ਨਾਲ ਜੁੜਿਆ ਅਗਰ ਉਹੋ ਜਿਆਂ ਕੋਲੇ ਕੁਰਸੀਆਂ ਮਿਲਦੀਆਂ ਨੇ ਤਾਂ ਉਹ ਆਮ ਲੋਕਾਂ ਲਈ ਕੰਮ ਕਰਦੇ ਆ ਸੋ ਉਮੀਦ ਕਰਦੇ ਆ ਵੀ ਬਾਈ ਗੁਰਤੇਜ ਖੋਸਾ ਜੀ ਹੋਣੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਕਿਉਂਕਿ ਮੈਂ ਸਟੇਟ ਸੈਕਟਰੀ ਹੋਣ ਦੇ ਰਾਤੇ ਤੇ ਮਾਲਵਾ ਸੈਂਟਰ ਜ਼ੋਨ ਦਾ ਇੰਚਾਰਜ ਆ ਇਨਾਂ ਨੂੰ ਵਧਾਈ ਦੇਣਾ ਪੂਰੀ ਮਾਲਵਾ ਸੈਂਟਰ ਜ਼ੋਨ ਦੀ ਟੀਮ ਵੱਲੋਂ ਸਾਰੇ ਸਾਡੇ 24 ਐਮ ਐਲ ਏ ਸਵਾਨ ਮੰਤਰੀ ਸਵਾਨਾਂ ਦੇ ਵੱਲੋਂ ਜਿਹੜੀ ਸਾਡੀ ਸੈਂਟਰ ਜ਼ੋਨ ਦੇ ਨੇ ਸੋ ਉਮੀਦ ਵੀ ਕਰਦੇ ਆ ਵੀ ਇਮਾਨਦਾਰੀ ਨਾਲ ਤਨਦੇਹੀ ਨਾਲ ਤੇ ਮਿਹਨਤ ਨਾਲ ਜਿਸ ਤਰ੍ਹਾਂ ਇਹ ਪਹਿਲਾਂ ਆਪਣੀਆਂ ਦਿੱਤੀਆਂ ਜ਼ਿੰਮੇਵਾਰੀਆਂ ਸੰਗਠਨ ਦੀਆਂ ਨਿਭਾਉਂਦੇ ਆਏ ਨੇ ਜੇ ਸਰਕਾਰ ਦੇ ਵਿੱਚ ਜਿਹੜੀ ਅਹਿਮ ਜ਼ਿੰਮੇਵਾਰੀ ਮਿਲੀ ਆ ਬਹੁਤ ਕੁਝ ਜਿਹੜਾ ਡਿਸਟ੍ਰਿਕਟ ਪਲੈਨਿੰਗ ਬੋਰਡ ਦੇ ਹੱਥ ਹੁੰਦਾ ਜਿਹੜਾ ਉਹ ਕੀਤਾ ਜਾ ਸਕਦਾ ਇਮਾਨਦਾਰੀ ਨਾਲ ਇਹ ਜ਼ਿੰਮੇਵਾਰੀ ਨਿਭਾਉਣਗੇ ਇੱਕ ਵਾਰੀ ਵਧਾਈ ਵੀ ਦੇ ਦੇਣਾ ਦੇਖੋ ਸਰਕਾਰ ਨੇ ਅੱਜ ਤੱਕ ਤੁਸੀਂ ਪੁਰਾਣੀ ਹਿਸਟਰੀ ਚੱਕ ਲੋ ਜਿੰਨੀਆਂ ਵੀ ਸਰਕਾਰਾਂ ਬਣੀਆਂ ਭਾਵੇਂ ਉਹ ਅਕਾਲੀ ਦਲ ਦੀ ਸਰਕਾਰ ਬਣੀ ਕਾਂਗਰਸ ਦੀ ਸਰਕਾਰ ਬਣੀ ਜਿਹੜੇ ਵੀ ਉਹ ਚੋਣ ਮੈਨੀਫੈਸਟੋ ਜਾਰੀ ਕਰਦੇ ਨੇ ਉਹਨਾਂ ਦੇ ਹਿਸਟਰੀ ਚੱਕ ਲੋ ਕਿਸੇ ਨੇ ਵੀ 50% ਤੋਂ ਉੱਪਰ ਕੰਮ ਨਹੀਂ ਕਰੇ ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰਾਂ ਮਾਝੋਗ ਮੁੱਖ ਮੰਤਰੀ ਭਗਵਤ ਮਾਨ ਸਾਹਿਬ ਦੇ ਅਗਵਾਈ ਵਿੱਚ ਜਿਨ੍ਹਾਂ ਨੇ ਸਰਕਾਰ ਬਣੀ ਹਲੇ ਲਗਭਗ ਸਵਾ ਸਾਲ ਸਰਕਾਰ ਦਾ ਰਹਿੰਦਾ ਪਰ 80% ਜੋ ਵਾਅਦੇ ਕਰੇ ਸੀ ਉਹਨਾਂ 'ਚ 80% ਤੋਂ ਉੱਪਰ ਉਹ ਪੂਰੇ ਕਰ ਲੈਂਦੇ ਨੇ